ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ ਗਲੋਬਲ ਸਿੱਖ ਕੌਂਸਲ ਦਾ ਇਸ ਬੜੇ ਇੱਕ ਅਹਿਮ ਮੁੱਦੇ ਤੇ ਨਾਨਕਸ਼ਾਹੀ ਕੈਲੰਡਰ ਦੇ ਉੱਪਰ ਜਿਹੜੀ ਤੁਸੀਂ ਇੱਕ ਵਿਚਾਰ ਚਰਚਾ ਰੱਖੀ ਹੈ। ਇਹਦੇ ਬਾਰੇ ਜਿਹੜੀ ਮੇਰੇ ਤੋਂ ਪਹਿਲਾਂ ਜਥੇਦਾਰ ਭੌਰ ਜੀ ਨੇ ਗੱਲਾਂ ਕੀਤੀਆਂ, ਮੈਂ ਸਹਿਮਤ ਹਾਂ ਤਕਰੀਬਨ। ਮੈਂ ਸਮਝਦੀ ਹਾਂ ਕਿ ਉਹਨਾਂ ਨੇ ਨਿਚੋੜ ਕੱਢ ਹੀ ਦਿੱਤਾ। ਤਾਂ ਮੈਂ ਆਪਣੇ ਕੁਝ ਐਕਸਪੀਰੀਅੰਸ ਸ਼ੇਅਰ ਕਰਾਂਗੀ ਕਿ ਜਦੋਂ 2003 ਦੇ ਵਿੱਚ ਨਾਨਕਸ਼ਾਹੀ ਕੈਲੰਡਰ ਜਾਰੀ ਕੀਤਾ ਗਿਆ ਸੀ, ਉਸ ਵਕਤ ਤਖਤ ਸ੍ਰੀ ਦਮਦਮਾ ਸਾਹਿਬ, ਉਸ ਵੇਲੇ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਹਾਜ਼ਰ ਸੀ, ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸੀ। ਤੇ ਬੜੇ ਇੱਕ ਸੋਹਣੇ ਤਰੀਕੇ ਦੇ ਨਾਲ, ਬੜੇ ਇੱਕ ਲੰਬੀ ਵਿਚਾਰ ਚਰਚਾ ਤੋਂ ਬਾਅਦ ਇਹ ਲਾਗੂ ਹੋ ਗਿਆ। ਪਰ ਜਿਵੇਂ 2010 ਦੇ ਵਿੱਚ ਦੁਬਾਰਾ ਰੇੜਕਾ ਪਿਆ, ਉਹਦੇ ਕਾਰਨ ਜਿਹੜੇ ਹਨ, ਉਹਦੇ ਕਾਰਨ ਸਿਰਫ ਰਾਜਨੀਤਿਕ ਸਨ ਔਰ ਉਹਨਾਂ ਦੇ ਕਾਰਨ ਸਿਰਫ ਵੋਟਾਂ ਲੈਣ ਦੀ ਖਾਤਰ ਸਨ। ਕੀ ਸਾਨੂੰ ਉਹਦੀਆਂ ਵੋਟਾਂ ਮਿਲੀਆਂ, ਸਾਨੂੰ ਕੀ ਨੁਕਸਾਨ ਹੋਇਆ, ਕੀ ਫਾਇਦਾ ਹੋਇਆ? ਅੱਜ 2010 ਤੋਂ ਬਾਅਦ ਅਸੀਂ ਵੀ 2024 ਦੇ ਵਿੱਚ ਬੈਠੇ ਹਾਂ ਔਰ ਤੁਸੀਂ ਦੇਖ ਲਓ ਸਾਡਾ ਕਿੱਥੋਂ ਲੈ ਕੇ ਅਸੀਂ ਕਿੱਥੇ ਤੱਕ ਪਹੁੰਚ ਗਏ ਹਾਂ। ਸੋ ਨਾਨਕਸ਼ਾਹੀ ਕੈਲੰਡਰ ਦੇ ਹੱਕ ਵਿੱਚ ਵੀ ਆਵਾਜ਼ਾਂ, ਨਾਨਕਸ਼ਾਹੀ ਕੈਲੰਡਰ ਦੇ ਵਿਰੋਧ ਵਿੱਚ ਵੀ ਆਵਾਜ਼ਾਂ। ਪਰ ਮਸਲਾ ਇਹ ਹੈ ਕਿ ਜਿਹੜਾ ਇੱਕ ਤਖਤ ਸਾਹਿਬ ਤੋਂ ਜਿਹੜਾ ਕੈਲੰਡਰ ਲਾਗੂ ਹੋਇਆ ਕੌਮ ਦੀ ਸਹਿਮਤੀ ਦੇ ਨਾਲ, ਸ਼੍ਰੋਮਣੀ ਕਮੇਟੀ ਦੇ ਜਨਰਲ ਹਾਊਸ ਦੀ ਸਹਿਮਤੀ ਦੇ ਨਾਲ, ਅਕਾਲ ਤਖਤ ਸਾਹਿਬ ਤੇ ਵੀ ਹੋਇਆ, ਤਾਂ ਫਿਰ ਉਹਨੂੰ ਬਦਲਣ ਲੱਗਿਆਂ ਉਹੀ ਤਰੀਕਾ ਕਿਉਂ ਨਾ ਅਪਣਾਇਆ ਗਿਆ? ਨਾ ਸ਼੍ਰੋਮਣੀ ਕਮੇਟੀ ਦੇ ਜਨਰਲ ਹਾਊਸ ਦੇ ਵਿੱਚ ਆਇਆ। ਔਰ ਮੈਨੂੰ ਯਾਦ ਹੈ 2010 ਤੋਂ ਬਾਅਦ ਇੱਕ ਸਬ ਕਮੇਟੀ ਦੇ ਵਿੱਚ ਇਹ ਵਿਚਾਰ ਕਰਨ ਲਈ ਕਿ ਵੀ ਨਾਨਕਸ਼ਾਹੀ ਕੈਲੰਡਰ ਦੇ ਵਿੱਚ ਕੀ ਅਮੈਂਡਮੈਂਟ ਹੋਵੇ, ਤਾਂ ਇੱਕ ਕਮੇਟੀ ਦੀ ਮੀਟਿੰਗ ਰੱਖੀ ਗਈ ਫਤਿਹਗੜ੍ਹ ਸਾਹਿਬ। ਮੈਨੂੰ ਅੱਜ ਵੀ ਯਾਦ ਹੈ, ਉਸ ਕਮੇਟੀ ਦੇ ਵਿੱਚ, ਮੀਟਿੰਗ ਦੇ ਵਿੱਚ ਜਿਹੜੇ ਬੰਦੇ ਬੈਠੇ ਹੋਏ ਸੀ, ਉਹ ਵੱਖੋ ਵੱਖ ਡੇਰਿਆਂ ਤੋਂ, ਸੰਪਰਦਾਵਾਂ ਤੋਂ ਆਏ ਸੀ। ਔਰ ਜਿਸ ਤਰੀਕੇ ਦਾ ਉਹਨਾਂ ਦਾ ਗੱਲਬਾਤ ਦਾ ਲਹਿਜ਼ਾ ਸੀ, ਉਹਦੇ ਵਿੱਚ ਬੜਾ ਸਪਸ਼ਟ ਸੀ ਕਿ ਉਹ ਕਿਸੇ ਪਾਸੇ ਕਿਸੇ ਦਲੀਲ ਤੇ ਤਿਆਰ ਹੀ ਨਹੀਂ। ਉਹਨਾਂ ਦਾ ਇੱਕੋ ਇੱਕ ਮਨਸ਼ਾ ਸੀ ਕਿ ਜਿਹੜੀਆਂ ਸੰਗਰਾਂਦਾਂ ਬਿਕਰਮੀ ਕੈਲੰਡਰ ਦੇ ਵਿੱਚ ਚਾਹੀਦੀਆਂ ਹਨ, ਸਾਨੂੰ ਉਹੀ ਚਾਹੀਦੀਆਂ ਹਨ, ਸਾਨੂੰ ਇਹਦੇ ਵਿੱਚ ਕੋਈ ਤਬਦੀਲੀ ਨਹੀਂ ਚਾਹੀਦੀ। ਔਰ ਜਦੋਂ ਅਸੀਂ ਉਹਨਾਂ ਨੂੰ ਕਿਹਾ ਕਿ ਜਿਹੜੀਆਂ ਅਸੀਂ ਇੱਕ ਗੁਰਪੁਰਬਾਂ ਦੇ ਤਰੀਕਾ ਫਿਕਸ ਕਰਨ ਦੀ, ਮਿੱਥਣ ਦੀ ਗੱਲ ਕਰ ਰਹੇ ਹਾਂ, ਜੇ ਤੁਹਾਨੂੰ ਇਹ ਪਸੰਦ ਨਹੀਂ ਹੈ, ਤੁਸੀਂ ਆਪਣੇ ਤਰੀਕੇ ਦੇ ਨਾਲ ਮਿੱਥ ਦਿਓ।
ਤਾਂ ਉਹਦੇ ਵਿੱਚ ਵੀ ਉਹ ਉੱਥੇ ਹੀ ਬਜ਼ਿੱਦ ਸੀ ਕਿ ਅਸੀਂ ਬਿਕਰਮੀ ਕੈਲੰਡਰ ਜਿਹੜਾ ਹੈ ਉਹਦੇ ਤੋਂ ਟਸ ਤੋਂ ਮਸ ਨਹੀਂ ਹੋਣਾ। ਔਰ ਦਲੀਲ ਬੜੀ ਹਾਸੋਹੀਣੀ ਦਿੱਤੀ ਜਾਂਦੀ ਸੀ ਕਿ ਦੇਖੋ ਜੀ, ਜਿਹੜਾ ਨਾਨਕਸ਼ਾਹੀ ਕੈਲੰਡਰ ਲਾਗੂ ਹੋਇਆ ਹੈ, ਉਹਦਾ ਤੇ ਬਿਕਰਮੀਆਂ ਦੀਆਂ ਸੰਗਰਾਂਦਾਂ ਛੇ ਸੱਤ ਰਲਦੀਆਂ ਤੇ ਬਸ ਪੰਜ ਛੇ ਹੀ ਹੋਰ ਰਲਾਣੀਆਂ ਹੈਗੀਆਂ, ਸੰਗਰਾਂਦਾਂ ਰਲਾ ਦਿਓ ਤੇ ਕੋਈ ਮਸਲਾ ਨਹੀਂ ਹੈਗਾ। ਹੁਣ ਸੰਗਰਾਂਦ ਦਾ ਮਸਲਾ ਇਹ ਹੈਗਾ ਕਿ ਇੱਕ ਬਿਕਰਮੀ ਦੇ ਜਿਹੜੇ ਸਪੋਰਟਰ ਸੀ, ਉਹ ਕਹਿੰਦੇ ਸੀ ਜੀ ਸੰਗਰਾਂਦ ਜਿਹੜੀ ਹੈ ਉਹ ਇਹਦੇ ਵਿੱਚ ਜਿਹੜਾ ਨਾਨਕਸ਼ਾਹੀ ਕੈਲੰਡਰ ਹੈ, ਇਹਦੇ ਵਿੱਚ ਸੰਗਰਾਂਦ ਸਹੀ ਨਹੀਂ ਹੈ, ਜਿਹੜੀ ਕਿ ਉਹਨਾਂ ਦੀ ਗੱਲ ਦੇ ਵਿੱਚ ਦਲੀਲ ਸੀ। ਦਲੀਲ ਇਹ ਸੀ ਕਿ ਜਦੋਂ ਜਿਹੜਾ ਸੂਰਜ ਹੈ ਇੱਕ ਰਾਸ਼ੀ ਤੋਂ ਦੂਜੀ ਰਾਸ਼ੀ ਵਿੱਚ ਜਾਂਦਾ ਹੈ ਤੇ ਉਸ ਸਮੇਂ ਨੂੰ ਸੰਗਰਾਂਦ ਦਾ ਸਮਾਂ ਕਿਹਾ ਜਾਂਦਾ ਹੈ ਤੇ ਇਹ ਮਹੀਨੇ ਦੀ ਪਹਿਲੀ ਤਰੀਕ ਗਿਣੀ ਜਾਂਦੀ ਹੈ। ਤੇ ਨਾਨਕਸ਼ਾਹੀ ਕੈਲੰਡਰ ਦੇ ਵਿੱਚ ਅਸੀਂ ਮਹੀਨੇ ਦੀ ਪਹਿਲੀ ਤਰੀਕ ਨੂੰ ਨਾਂ ਸੰਗਰਾਂਦ ਦਾ ਦਿੱਤਾ ਸੀ, ਪਰ ਉਹਦਾ ਕੋਈ ਲੈਣਾ ਦੇਣਾ ਨਹੀਂ ਸੀ ਕਿ ਸੂਰਜ ਕਿਸ ਵੇਲੇ ਕਿਹੜੀ ਰਾਸ਼ੀ ਜਾ ਰਿਹਾ, ਕਿਉਂਕਿ ਜਿਹੜਾ ਨਾਨਕਸ਼ਾਹੀ ਕੈਲੰਡਰ ਸੀ ਉਹਦੇ ਵਿੱਚ ਕੋਈ ਰਾਸ਼ੀਆਂ ਵਾਲੀ ਗੱਲ ਨਹੀਂ ਸੀ ਹੈਗੀ। ਉਹ ਮੌਸਮ ਤੇ ਆਧਾਰਿਤ ਇੱਕ ਟ੍ਰੋਪੀਕਲ ਕੈਲੰਡਰ ਹੈਗਾ ਸੀ ਔਰ ਉਹਦੇ ਵਿੱਚ ਸਿਰਫ ਪਹਿਲੀ ਤਰੀਕ ਦਾ ਇਹ ਇੰਜ ਸਮਝ ਲਓ ਕਿ ਨਾਂ ਸੰਗਰਾਂਦ ਵਰਤਿਆ ਗਿਆ ਸੀ। ਔਰ ਇਹ ਜਿੰਨੇ ਤਕਰੀਬਨ ਡੇਰੇ ਸੰਪਰਦਾਵਾਂ, ਇਹਨਾਂ ਦੇ ਵਿੱਚ ਮੈਂ ਕਦੀ ਸੁਣਿਆ ਨਹੀਂ ਕਿ ਗੁਰਪੁਰਬ ਇਹਨਾਂ ਨੇ ਮਨਾਏ ਹੋਣ। ਹਾਂ, ਇਹਨਾਂ ਦੇ ਮੱਸਿਆ, ਸੰਗਰਾਂਦਾਂ ਤੇ ਪੂਰਨਮਾਸੀਆਂ ਵਗੈਰਾ ਮਨਾਈਆਂ ਜਾਂਦੀਆਂ। ਤੇ ਇਹ ਬੜਾ ਹਾਸੋਹੀਣੀ ਇਹਨਾਂ ਨੇ ਇਹ ਵੀ ਇੱਕ ਸ਼ਿਕਾਇਤ ਕੀਤੀ ਕਿ ਜੀ ਤੁਸੀਂ ਮੱਸਿਆ ਸੰਗਰਾਂਦ ਕਿਸ ਤਰ੍ਹਾਂ, ਮਤਲਬ ਮੱਸਿਆ ਪੁੰਨਿਆ ਕਿਸ ਤਰ੍ਹਾਂ ਬਦਲ ਸਕਦੇ ਹੋ? ਅਸੀਂ ਕਿਹਾ ਜਿਹੜਾ ਸੂਰਜ ਦਾ ਕੈਲੰਡਰ ਹੈ, ਉਹਦੇ ਵਿੱਚ ਮੱਸਿਆ ਦਾ ਤੇ ਜੋ ਸੂਰਜ ਚੰਦਰਮਾ ਦੇ ਲੂਨਰ ਕੈਲੰਡਰ ਦੇ ਨਾਲ ਚੱਲਣ ਵਾਲੀ ਹੈਗੀ ਹੈ ਪੂਰਨਮਾਸੀ ਤੇ ਮੱਸਿਆ, ਉਹਨੂੰ ਨਹੀਂ ਬਦਲਿਆ ਜਾ ਸਕਦਾ। ਕੁਦਰਤ ਦਾ ਜਿਹੜਾ ਵਰਤਾਰਾ ਹੈ, ਜੋ ਰਹਿਣਾ ਹੈ, ਉਹ ਉਸੇ ਤਰ੍ਹਾਂ ਰਹਿਣਾ ਹੈ, ਉਹਨੇ ਸਾਡੇ ਹਿਸਾਬ ਕਿਤਾਬ 'ਚ ਨਹੀਂ ਆਣਾ। ਪਰ ਫੇਰ ਇਹਨੂੰ ਕੈਲੰਡਰ ਨੂੰ ਧਾਰਮਿਕ ਮੁੱਦਾ ਬਣਾਇਆ ਗਿਆ। ਹੁਣ ਧਾਰਮਿਕ ਮੁੱਦਾ ਵੀ ਬਣਾਉਣਾ ਬਿਲਕੁਲ ਗਲਤ ਸੀ, ਕਿਉਂਕਿ ਇੱਕ ਸਮਾਂ ਸੀ ਜਦੋਂ ਸਮੇਂ ਦੀ ਜਿਹੜੀ ਮੈਜ਼ਰਮੈਂਟ ਹੈ, ਉਹ ਵਿਸਵੇ, ਚੱਸਿਆ, ਘੜੀਆਂ, ਪਹਿਰਾਂ ਸੀ। ਅੱਜ ਅਸੀਂ ਸੈਕਿੰਡਸ, ਮਿੰਟਸ, ਆਵਰਸ, ਇਹਦੇ ਹਿਸਾਬ ਸਿਰ ਚੱਲਦੇ ਹਾਂ। ਸੋ ਤਬਦੀਲੀ ਤਾਂ ਉਦੋਂ ਵੀ ਹੋਈ, ਦੂਸਰੀ ਮਿਣਤੀ ਦੇ ਤਰੀਕੇ ਬਦਲੇ। ਤੇ ਇਸ ਲਈ ਜੇ ਸਮੇਂ ਨੂੰ ਬਦਲਣ ਦਾ ਤਰੀਕਾ ਬਦਲ ਜਾਏ ਤਾਂ, ਮਿਣਨ ਦਾ ਤਰੀਕਾ ਬਦਲ ਜਾਏ ਤਾਂ ਕੋਈ ਬਹੁਤੀ ਇਤਰਾਜ਼ਯੋਗ ਗੱਲ ਨਹੀਂ ਸੀ। ਪਰ ਇਹਨੂੰ ਧਰਮ ਦੇ ਨਾਲ ਜੋੜ ਦਿੱਤਾ ਗਿਆ। ਇਹਨੂੰ ਧਰਮ ਦੇ ਨਾਲ ਜੋੜ ਕੇ ਤੇ ਇਹੋ ਜਿਹੀਆਂ ਮੈਂ ਨਾ ਮਾਨੂੰ ਵਾਲੀਆਂ ਦਲੀਲਾਂ ਦਿੱਤੀਆਂ ਗਈਆਂ ਕਿ ਅਖੀਰ ਜਿਹਦਾ ਜ਼ੋਰ ਪਿਆ, ਉਹ ਆਪਣਾ ਜ਼ੋਰ ਚਲਾ ਗਿਆ। ਔਰ ਜ਼ੋਰ ਉਹਨਾਂ ਦਾ ਪਿਆ ਜਿਨ੍ਹਾਂ ਦੀ ਵੋਟਾਂ ਦੀ ਝਾਕ ਸੀ ਉਸ ਵਕਤ ਦੀ ਲੀਡਰਸ਼ਿਪ ਨੂੰ।
ਔਰ ਉਹਨਾਂ ਨੇ ਕੈਲੰਡਰ ਬਦਲ ਦਿੱਤਾ। ਜਿਹੜੀ ਦੋ ਮੈਂਬਰ ਕਮੇਟੀ ਦੀ ਗੱਲ ਭੌਰ ਸਾਹਿਬ ਵੀ ਕਰਕੇ ਗਏ, ਉਸ ਦੋ ਮੈਂਬਰ ਕਮੇਟੀ ਦੇ ਨਾ ਜਥੇਦਾਰ ਅਵਤਾਰ ਸਿੰਘ ਮੱਕੜ, ਨਾ ਹਰਨਾਮ ਸਿੰਘ ਧੁੰਮਾ, ਦੋਨੋਂ ਕੋਈ ਕੈਲੰਡਰ ਬਣਾਉਣ ਦੇ ਮਾਹਰ ਨਹੀਂ ਸੀ। ਪਰ ਇਹਨਾਂ ਨੇ ਤੈਅ ਕੀਤਾ ਕਿ ਜੀ ਸੰਗਰਾਂਦਾਂ ਉਹੀ ਰਹਿਣਗੀਆਂ, ਤੇ ਐਸਾ ਮਿਲਗੋਭਾ ਕੀਤਾ ਬਿਕਰਮੀ ਕੈਲੰਡਰ ਦਾ ਔਰ ਨਾਨਕਸ਼ਾਹੀ ਕੈਲੰਡਰ ਦਾ ਕਿ ਤਰੀਕਾਂ ਦਾ ਸਮਝ ਹੀ ਨਹੀਂ ਸੀ ਆਂਦੀ ਕਿ ਇਹ ਬਣ ਕੀ ਗਿਆ। ਮੈਂ ਤੁਹਾਨੂੰ ਇਹ ਹੁਣ ਜੋ ਕੈਲੰਡਰ ਛਪ ਰਿਹਾ ਹੈਗਾ, ਪਿਛਲੇ ਸਮਝੋ ਮੈਂ ਤੁਹਾਨੂੰ ਦੱਸਦੀ ਹਾਂ 2020 ਤੋਂ ਲੈ ਕੇ ਤੇ 2020 ਸਾਲ ਦੇ ਵਿੱਚ, ਜਿਹਦੇ ਚ ਮੈਂ 2021 ਦਾ ਕੈਲੰਡਰ ਨਹੀਂ ਹੈ। ਤੁਸੀਂ ਮਹੀਨਿਆਂ ਦੇ ਦਿਨ ਦੇਖੋ, ਮਹੀਨਿਆਂ ਦੇ ਦਿਨਾਂ ਦੇ ਵਿੱਚ ਕੋਈ ਰੈਗੂਲੈਰਿਟੀ ਨਹੀਂ ਹੈ। ਕੈਲੰਡਰ ਦਾ ਮਤਲਬ ਇਹ ਹੁੰਦਾ ਹੈ ਕਿ ਜਿਹੜਾ ਰੈਗੂਲਰ ਇੱਕ ਸਮੇਂ ਦੀ ਮੈਜ਼ਰਮੈਂਟ ਹੈ। ਜਿਹੜਾ ਐਤਕੀ 2024 ਦਾ ਨਾਨਕਸ਼ਾਹੀ ਕੈਲੰਡਰ ਜਾਰੀ ਹੋਇਆ ਹੈ, ਜਿਨ੍ਹਾਂ ਵਿਦਵਾਨਾਂ ਨੇ ਕੀਤਾ ਹੈ, ਉਹਨਾਂ ਦੇ ਵਿੱਚ 29 ਦਿਨਾਂ ਦੇ 2 ਮਹੀਨੇ ਹੈਗੇ ਨੇ, 32 ਦਿਨਾਂ ਦਾ ਇੱਕ ਮਹੀਨਾ ਹੈ, ਤੇ ਬਾਕੀ ਤਾਂ ਚਲੋ 30 31 ਵਾਲੇ ਹੈਗੇ ਨੇ। ਜਿਹੜਾ ਪਿਛਲੇ ਸਾਲ ਦਾ ਕੈਲੰਡਰ ਸੀ 2023 ਦਾ, ਉਹਦੇ ਵਿੱਚ ਇੱਕ 32 ਦਿਨਾਂ ਦਾ ਮਹੀਨਾ ਸੀ ਔਰ ਦੋ 29 ਦਿਨਾਂ ਦੇ ਸੀ। ਔਰ ਇਹ ਨਹੀਂ ਕਿ ਉਹ ਸੇਮ ਮਹੀਨੇ ਸੀ, ਉਹ ਮੈਂ ਹੁਣ ਤੁਹਾਨੂੰ ਦੱਸਦੀ ਹਾਂ। 2023 ਵਿੱਚ ਜਿਹੜਾ 32 ਦਿਨਾਂ ਦਾ ਮਹੀਨਾ ਸੀ, ਉਹ ਸੀ ਸਾਵਣ ਦਾ। ਇਸ ਸਾਲ ਜਿਹੜਾ 32 ਦਿਨਾਂ ਦਾ ਮਹੀਨਾ ਹੈ, ਉਹ ਹੈ ਹਾੜ ਦਾ। ਜਿਹੜਾ ਪਿਛਲੇ ਸਾਲ 29 ਦਿਨਾਂ ਦਾ ਮਹੀਨਾ ਸੀ, ਉਹ ਸੀ ਪੋਹ ਦਾ, ਤੇ ਦੂਸਰਾ ਹੈਗਾ ਸੀ ਫੱਗਣ ਦਾ। ਔਰ ਇਸ ਸਾਲ ਜਿਹੜਾ 29 ਦਿਨਾਂ ਦਾ ਮਹੀਨਾ ਹੈ, ਉਹ ਇੱਕ ਮਾਘ ਦਾ ਹੈਗਾ ਤੇ ਇੱਕ ਮੱਘਰ ਦਾ ਹੈਗਾ। ਇਸੇ ਤਰ੍ਹਾਂ ਮਤਲਬ ਪਿੱਛੇ 2011 ਤੋਂ ਜਿਹੜਾ ਕੈਲੰਡਰ ਸ਼ੁਰੂ ਹੋਇਆ, ਉਹਦੇ ਵਿੱਚ ਮਹੀਨਿਆਂ ਦੇ ਦਿਨ ਹਰ ਸਾਲ 'ਚ ਬਦਲ ਰਹੇ। ਕੋਈ ਇਹਨਾਂ ਪਿਛਲੇ 3 ਸਾਲਾਂ ਦੇ ਵਿੱਚ, 2022, 23 ਤੇ 24 ਦੇ ਵਿੱਚ ਸਿਰਫ ਇੱਕ ਮਹੀਨਾ ਹਾੜ ਦਾ ਹੈ, ਜਿਹਦੇ ਤਿੰਨੋਂ ਸਾਲਾਂ ਦੇ ਵਿੱਚ ਮਹੀਨੇ ਦੇ ਦਿਨ 31 ਹਨ। ਜਾਂ ਦੂਸਰਾ ਭਾਦੋਂ ਦਾ ਹੈਗਾ, ਜਿਹਦੇ ਕਿ ਤਿੰਨੋਂ ਜਿਹੜੇ ਸਾਲ ਦੇ ਵਿੱਚ ਮਹੀਨਾ 31 ਦਾ ਹੈ। ਬਾਕੀ ਕਿਸੇ ਮਹੀਨੇ ਦੇ ਵਿੱਚ ਵੀ ਮਹੀਨੇ ਦੇ ਦਿਨ ਸੇਮ ਨਹੀਂ ਹਨ, ਬਦਲਦੇ ਪਏ, ਕੋਈ ਵੱਧ ਰਿਹਾ, ਕੋਈ ਘਟ ਰਿਹਾ। ਮਤਲਬ ਕਿ ਜੇ ਕੋਈ ਆਮ ਆਦਮੀ, ਤੁਸੀਂ ਆਪ ਹੀ ਕਿਸੇ ਵੇਲੇ ਇਹ ਤਰੀਕਾ ਕੱਢ ਕੇ ਦੇਖਿਓ, ਕਿ ਜਿਹੜੀ ਹਰ ਸਾਲ ਦੇ ਹਰ ਮਹੀਨੇ ਦੇ ਦਿਨ ਬਦਲਦੇ ਪਏ ਨੇ, ਅਸੀਂ ਉਹਨਾਂ ਦੇ ਵਿੱਚ ਕੀ ਭਾਲਦੇ ਪਏ ਹਾਂ? ਸਾਨੂੰ ਕੱਲ੍ਹ ਦੇ, ਅਗਲੇ ਸਾਲ ਦਾ ਨਹੀਂ ਪਤਾ ਕਿ ਇਹ ਕੈਲੰਡਰ ਦਾ ਬਣੇਗਾ ਕੀ। ਕੈਲੰਡਰ ਦਾ ਮਤਲਬ ਤਾਂ ਇਹ ਹੁੰਦਾ ਕਿ ਇੱਕ ਰੈਗੂਲੈਰਿਟੀ ਹੋਵੇ, ਇਹਦੇ 'ਚ ਰੈਗੂਲੈਰਿਟੀ ਵੀ ਮਿਸਿੰਗ ਹੈ। ਸੋ ਮੈਂ ਸਮਝਦੀ ਹਾਂ ਇਹ ਬੜੀ ਇੱਕ ਹਾਸੋਹੀਣੀ ਸਾਡੀ ਸਥਿਤੀ ਬਣੀ ਹੋਈ ਹੈ ਕਿ ਜੇ ਕੋਈ ਕੈਲੰਡਰ ਦਾ ਮਾਹਰ ਤਾਂ ਛੱਡੋ, ਕੋਈ ਕੈਲੰਡਰ 'ਚ ਇੰਟਰਸਟ ਲੈਣ ਵਾਲਾ ਕੋਈ ਐਮੇਚਿਓਰ ਵੀ ਹੋਏਗਾ, ਉਹ ਵੀ ਹੱਸੇਗਾ ਕਿ ਸਿੱਖ ਕੌਮ ਦੇ ਹਾਲਾਤ ਕੀ ਹਨ। ਜਾਂ ਤਾਂ ਤੁਸੀਂ ਬਿਲਕੁਲ ਹੀ ਛੱਡ ਦਿਓ ਤੇ ਇਹ ਢਕਵੰਜ ਵੀ ਰੱਖਣਾ ਹੈ ਕਿ ਨਹੀਂ ਜੀ, ਇਹ ਨਾਨਕਸ਼ਾਹੀ ਕੈਲੰਡਰ ਹੈ, ਪਰ ਉਹਦੇ ਵਿੱਚ ਕੁਝ ਵੀ ਨਹੀਂ ਹੈ, ਉਹਦੇ ਵਿੱਚ ਸਿਰਫ ਕੌਮ ਦੇ ਨਾਲ ਮਜ਼ਾਕ ਹੈ। ਸੋ ਮੈਨੂੰ ਲੱਗਦਾ ਹੈ ਕਿ ਇਹ ਬਹੁਤ ਇਤਰਾਜ਼ਯੋਗ ਹੈ ਔਰ ਐਟ ਲੀਸਟ ਜਿਹੜਾ ਹੁਣ ਤੁਸੀਂ ਇੱਕ ਉਦਮ ਸ਼ੁਰੂ ਕੀਤਾ ਹੈ ਕਿ ਇਕੱਠੇ ਹੋ ਕੇ ਗੱਲ ਤਾਂ ਕਰੀਏ, ਕੈਲੰਡਰ ਇੱਕ ਲਾਗੂ ਕਰੋ। ਮੈਂ ਇੱਥੇ ਇਹ ਵੀ ਕਹਿਣਾ ਚਾਹੁੰਦੀ ਹਾਂ ਕਿ ਜੇ ਨਾਨਕਸ਼ਾਹੀ ਕੈਲੰਡਰ ਦੇ ਗੁਰਪੁਰਬ ਜਿਹੜੇ ਨੇ, ਉਹ ਦਿਨ ਮਿੱਥੇ ਜਾਂਦੇ ਨੇ, ਫਿਕਸ ਹੋ ਜਾਂਦੇ ਨੇ, ਤਾਂ ਉਹਦੇ ਵਿੱਚ ਜੇ ਜਿਹਨੂੰ ਨਹੀਂ ਮਨਜ਼ੂਰ, ਉਹ ਬਿਕਰਮੀ ਦੇ ਅਨੁਸਾਰ ਮਨਾਉਣਾ ਚਾਹੁੰਦਾ ਤੇ ਉਹਦੇ ਤੇ ਕਿਹੜੀ ਰੋਕ ਹੈ? ਪਰ ਅਕਾਲ ਤਖਤ ਸਾਹਿਬ ਤੋਂ ਇਹ ਜਿਹੜਾ ਇੱਕ ਪੰਥਕ ਫੈਸਲਾ ਹੋਇਆ ਹੈ, ਉਸ ਪੰਥਕ ਫੈਸਲੇ ਦੀ ਕਿੰਨਾ ਕੁ ਜਾਇਜ਼ ਹੈ, ਇਹ ਸਾਨੂੰ ਵਿਚਾਰਨ ਦੀ ਜ਼ਰੂਰਤ ਪੈ ਗਈ ਹੈ। ਮਤਲਬ ਤੁਸੀਂ ਦੇਖੋ, ਇਹੋ ਜਿਹੇ ਹਾਲਾਤ ਹੋ ਗਏ ਨੇ ਕਿ ਪਿਛਲੇ ਸਮਿਆਂ ਦੇ ਵਿੱਚ ਅਕਾਲ ਤਖਤ ਸਾਹਿਬ ਤੋਂ ਇਹੋ ਜਿਹੇ ਫੈਸਲੇ ਲਏ ਨੇ ਜਿਹੜੇ ਕਿ ਪੰਥ ਨਹੀਂ ਮੰਨ ਰਿਹਾ, ਕੌਮ ਨਹੀਂ ਮੰਨ ਰਹੀ। ਔਰ ਇਹ ਪਹਿਲੇ ਕਦੇ 1984 ਤੋਂ ਪਹਿਲਾਂ ਇਹ ਗੱਲਾਂ ਕਦੇ ਵੀ ਨਹੀਂ ਹੋਈਆਂ ਕਿ ਅਕਾਲ ਤਖਤ ਸਾਹਿਬ ਤੋਂ ਕੋਈ ਹੁਕਮਨਾਮਾ ਆਇਆ ਹੋਏ, ਸਿੱਖ ਤਾਂ ਛੱਡ, ਗੈਰ ਸਿੱਖ ਪੰਜਾਬੀ ਵੀ ਉਹਦਾ ਸਤਿਕਾਰ ਕਰਦੀ। ਅੱਜ ਸਿੱਖਾਂ ਦੇ ਵਿੱਚ ਹੀ ਇਹਨਾਂ ਹੁਕਮਨਾਮਿਆਂ ਦੇ ਨਾਲ ਇਹੋ ਜਿਹਾ ਵਾਦ ਵਿਵਾਦ ਹੋ ਗਿਆ ਕਿ ਸਾਨੂੰ ਇਹ ਸਾਰੀ ਪ੍ਰਕਿਰਿਆ ਨੂੰ ਦੁਬਾਰਾ ਐਨਾਲਾਈਜ਼ ਕਰਨ ਦੀ ਜ਼ਰੂਰਤ ਹੈ ਕਿ ਗਲਤੀ ਕਿੱਥੇ ਹੈ, ਸਾਡਾ ਜਿਹੜਾ ਫੈਸਲਾ ਲੈਣ ਦਾ ਤਰੀਕਾ ਹੈ, ਉਹਦੇ ਵਿੱਚ ਕਿਹੜੀ ਕਮੀ ਆ ਗਈ ਕਿ ਜਿਹਦੇ ਨਾਲ ਕਿ ਅਸੀਂ ਕੌਮ ਨੂੰ ਨਾਲ ਜੋੜ ਨਹੀਂ ਰਹੇ, ਕੌਮ ਸਾਡੇ ਨਾਲੋਂ ਬਿਖਰਦੀ ਪਈ ਹੈ। ਏਕਤਾ ਵੱਲ ਜਾਣ ਦੇ ਬਜਾਏ ਕੌਮ ਦੇ ਵਿੱਚ ਛੋਟੇ-ਛੋਟੇ ਧੜੇ ਬਣਦੇ ਪਏ ਨੇ, ਵੱਖਰੀ ਵੱਖਰੀ ਵਿਚਾਰਧਾਰਾ ਬਣਦੀ ਹੈ। ਪਰ ਚਲੋ, ਜੇ ਵੱਖਰੀ ਵਿਚਾਰਧਾਰਾ ਹੋਵੇ ਵੀ ਤਾਂ ਕੋਈ ਸਮੇਟਣ ਵਾਲਾ ਤਾਂ ਇੱਕ ਸਥਾਨ ਚਾਹੀਦਾ ਹੈ ਨਾ, ਔਰ ਉਹ ਸਥਾਨ ਸ੍ਰੀ ਅਕਾਲ ਤਖਤ ਸਾਹਿਬ ਹੈ। ਪਰ ਅਕਾਲ ਤਖਤ ਸਾਹਿਬ ਦੇ ਸਥਾਨ ਤੇ ਵੀ ਜੇ ਇਹ ਸਮੇਟਿਆ ਨਹੀਂ ਜਾਏਗਾ ਤੇ ਅਸੀਂ ਜਾਵਾਂਗੇ ਤੇ ਕਿੱਥੇ ਜਾਵਾਂਗੇ? ਸੋ ਇਹਦੇ ਵਾਸਤੇ ਜਿਹੜਾ ਤੁਸੀਂ ਉਪਰਾਲਾ ਕਰ ਰਹੇ ਹੋ, ਮੈਂ ਉਹਦੀ ਤੁਹਾਨੂੰ ਮੁਬਾਰਕਬਾਦ ਵੀ ਦਿੰਦੀ ਹਾਂ ਔਰ ਵਾਹਿਗੁਰੂ ਅੱਗੇ ਅਰਦਾਸ ਵੀ ਕਰਦੀ ਹਾਂ ਕਿ ਇਹ ਜਿਹੜਾ ਕਾਰਜ ਹੈ ਕਿਸੇ ਸਿਰੇ ਲੱਗੇ।
ਕਿ ਘੱਟੋ ਘੱਟ ਕੈਲੰਡਰ ਜਿਹੜਾ ਇੱਕ ਮੈਥਮੈਟੀਕਲ ਤਰੀਕੇ ਦੇ ਨਾਲ ਕੈਲਕੂਲੇਸ਼ਨਸ ਹੁੰਦੀਆਂ ਹਨ, ਉਹ ਮੈਥਮੈਟੀਕਲ ਕੈਲਕੂਲੇਸ਼ਨਸ ਆਣ, ਨਾ ਕਿ ਕੋਈ ਉੱਠ ਕੇ ਤੇ ਜਿਸ ਤਰ੍ਹਾਂ ਹਰ ਸਾਲ ਸ਼੍ਰੋਮਣੀ ਕਮੇਟੀ ਦੀ ਡਾਇਰੀ ਛਪਦੀ ਹੈ, ਕੈਲੰਡਰ ਛਪਦਾ ਹੈ, ਕਿ ਫੈਸਲਾ ਕੀਤਾ ਜਾਂਦਾ ਹੈ ਕਿ ਦਿਨ ਕਿਹੜੇ ਮਹੀਨੇ ਦੇ ਕਿੰਨੇ ਦਿਨ ਦੇਣੇ ਨੇ। ਅੱਜ ਇਹਨਾਂ ਨੂੰ ਪੁੱਛ ਲਓ, ਸ਼ਾਇਦ ਇਹਨਾਂ ਨੂੰ ਪਤਾ ਨਹੀਂ ਹੋਏਗਾ ਅਗਲੇ ਸਾਲ ਇਹਨਾਂ ਨੇ ਕਿਹੜੇ ਦਿਨ ਕੱਢਣੇ। ਸੋ ਇਹੋ ਜਿਹੀ ਜਿਹੜੀ ਸਿਚੁਏਸ਼ਨ ਹੈ, ਅਸੀਂ ਇਸ ਸਿਚੁਏਸ਼ਨ ਵਿੱਚੋਂ ਨਿਕਲ ਸਕੀਏ। ਸੋ ਬਾਕੀ ਤਾਂ ਮੇਰਾ ਖਿਆਲ ਹੈ ਜਿਨ੍ਹਾਂ ਨੇ ਕੈਲੰਡਰ ਬਾਰੇ ਐਕਸਪਰਟਸ ਜ਼ਿਆਦਾ ਦੱਸਣਗੇ, ਮੈਂ ਉਹਦੇ ਤੇ ਫਿਲਹਾਲ ਨਾ ਹੀ ਕਮੈਂਟ ਕਰਾਂ। ਤੇ ਇਹ ਇੱਕ ਕੰਸਰਨ ਦਾ ਮੇਰਾ ਮੁੱਦਾ ਸੀ ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕੀਤਾ, ਔਰ ਮੈਨੂੰ ਟਾਈਮ ਦੇਣ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।